ਐਤਕੀ ਤਾਂ ਪੱਕਾ ਹੀ ਲੱਗਦਾ ਵੀ 60-65 ਮਣ ਨਿਕਲੂਗੀ। ਮਿਹਨਤ ਬਹੁਤ ਕੀਤੀ ਆ, ਲਿਆ ਦਿਆਂਗੇ ਨੇਰੀਆਂ ਐਤਕੀ।
ਕਿਵੇਂ ਆ, ਕੀ ਸੋਚੀ ਜਾਨਾ?
ਉਹ ਤੂੰ ਕਿੱਧਰੋਂ?
ਕੱਲਾ ਹੀ ਬੋਲੀ ਬੋਲੀ ਜਾਨਾ ਪਤੰਦਰਾ, ਕੀ ਹੋ ਗਿਆ?
ਚਾਅ ਚੜ੍ਹਦਾ ਵੇਖ ਕੇ ਕਣਕ ਨੂੰ, ਤੂੰ ਵੇਖ ਤਾਂ ਸਹੀ ਤੂੰ ਕਣਕ, ਮੈਨੂੰ ਤਾਂ ਲੱਗਦਾ ਜਾਊਗੀ 70-75।
ਜਾਊਗੀ ਜਾਊਗੀ ਬਈ, ਕਣਕ ਐਤਕੀ ਤੇਰੀ ਹੋਈ ਬਹੁਤ ਸੋਹਣੀ ਆ।
ਮੈਂ ਤਾਂ ਘਰੇ ਸਲਾਹ ਜੀ ਕਰ ਲਈ ਸੀ ਯਾਰ, ਜਵਾਕ ਕਹਿੰਦੇ ਜੌਂਡੀਅਰ ਲੈਣਾ 4x4, ਤੇ ਮੈਂ ਆਖਿਆ ਵੀ ਆ ਥਾਰ। ਤੇ ਪਰਸੋਂ ਸੋਨਾਲੀਕਾ ਵਾਲੇ ਆਏ ਸੀ, ਉਹ ਕਹਿੰਦੇ ਜੌਂਡੀਅਰ ਛੱਡ ਬਾਈ, ਸਾਡੇ ਸੋਨਾਲੀਕਾ ਸਹੂਲਤਾਂ ਜ਼ਿਆਦੇ ਆ। ਇੱਕ ਕਰਤਾਰ ਕਮੈਨ ਯਾਰ ਲੱਗਦਾ ਵੀ ਆਪਦੀ ਲੈ ਲਈਏ, ਆਹ ਲਾਰੇ ਲੱਪੇ ਜਿਹੇ ਲਾਈ ਜਾਂਦੇ ਰਹਿੰਦੇ ਆ ਵੱਢਣ ਵਾਲੇ, ਉਹ ਲਾਰੇ ਲੱਪੇ ਲਾਈ ਜਾਂਦੇ ਆ, ਮਸ਼ੀਨ ਵਾਲੇ ਵੀ ਕਿਹੜਾ ਛੇਤੀ ਆਉਂਦੇ ਆ।
ਆਹੋ ਉਹ ਤਾਂ ਹੈ, ਬਾਕੀ ਵੱਡੇ ਬੰਦੇ ਬਾਈ ਤੁਸੀਂ ਪਤਾ ਹੀ ਆ ਸਾਨੂੰ, ਫੂਕਰੀਆਂ ਹੀ ਆ ਪੱਲੇ, ਹੋਰ ਕੀ ਆ।
ਹਾਂ, ਕੀ ਕਿਹਾ?
ਨਹੀਂ ਮੈਂ ਕਿਹਾ ਵਧੀਆ ਕਣਕ ਵਧੀਆ ਹੋਈ ਆ, ਸਾਰਾ ਕੁਝ ਲਾਉਂਗੇ ਤੁਸੀਂ, ਹੈ ਕਿ ਨਹੀਂ?
ਸ਼ੱਕ ਵੀ ਕੀ ਆ ਬਾਈ?
ਹਾਂ ਉਹ ਤਾਂ ਹੈ, ਗੱਲਾਂ ਹੀ ਆ, ਮੈਨੂੰ ਪਤਾ ਤੁਹਾਡੇ ਪੱਲੇ ਕੀ ਆ, ਲੇਬਰ ਵਾਲਿਆਂ ਦੇ ਪੈਸੇ ਨੱਪ ਜਾਂਦੇ ਆ ਤੁਸੀਂ। ਹੈਂ ਬਾਈ, ਕਣਕ ਵਾਕਈ ਬਹੁਤ ਸੋਹਣੀ ਖੜੀ ਤੁਹਾਡੀ।
ਹਾਂ ਵੇਖ ਲਾ, ਤੈਨੂੰ ਪਤਾ ਹੀ ਲੱਗਦਾ, ਤੂੰ ਤਾਂ ਅੱਗੇ ਸੜਕ ਉੱਤੋਂ ਦੀ ਲੰਘ ਲੁੰਘ ਜਾਂਦਾ, ਇੱਧਰ ਤਾਂ ਕਿਤੇ ਆਇਆ ਹੀ ਨਹੀਂ।
ਮੈਂ ਤਾਂ ਬਾਈ ਨੂੰ ਵੇਖਿਆ, ਮੈਂ ਕਿਹਾ ਬਾਈ ਅੱਜ ਇਕੱਲਾ ਹੀ ਖੜਾ ਹੋਇਆ, ਜਾ ਕੇ ਤਾਂ ਆਈਏ, ਗੱਲ ਕੀ ਆ।
ਆ ਜਾ ਮੋਟਰ ਤੇ ਬਹਿਨੇ ਆ।
ਆ ਵਾਢੀ ਦਾ ਕਿਵੇਂ ਕਰਨਾ ਬਾਈ? ਕਪੈਣ ਸੁਬਾਹ ਲਾਉਣੀ ਸ਼ਾਮ ਨੂੰ ਕਿ ਕੱਲ ਪਰਸੋਂ ਤਾਈਂ?
ਵਾਢੀ ਤਾਂ ਜਦੋਂ ਮਰਜ਼ੀ ਸੱਦ ਲਈਏ, ਮਸ਼ੀਨ ਨਾਲ ਤਾਂ ਮਗਰ ਮਗਰ ਫਿਰਦੇ ਆਪਣੇ।
ਅਹਾਂ
ਪਰ ਮੈਂ ਕਿਹਾ ਤੇਲ ਤੂਲ ਲਿਆਉਣ ਵਾਲੇ ਆ, ਮੈਂ ਕਿਹਾ 6-7 ਡਰਮ ਭਰਾ ਲਿਆਉਣੇ ਤੇਲ ਦੇ ਯਾਰ ਹਨਾ, ਉਹ ਮੁੜ ਕੇ ਟਾਈਮ ਜਿਹਾ ਨਹੀਂ ਲੱਗਦਾ।
ਕਿਆ ਬਾਤ ਆ ਯਾਰ,
ਉਹ ਟਰੈਕਟਰ ਵੀ ਲਿਜਾਣੇ ਆ, 4-5 ਟਰੈਕਟਰ ਆ ਉਹ ਆਪਦੇ ਘਰਾਂ ਦੇ ਹੀ। ਹਾਂ, ਜੇ ਨਾ ਕਿਸੇ ਨੂੰ ਤੇਲ ਪਾਈਏ ਤਾਂ ਅਗਲਾ ਮੂੰਹ ਮੋਟਾ ਕਰ ਲੈਂਦਾ।
ਉਹ ਤੁਸੀਂ ਆਪ ਹੀ ਕਰ ਦਿਓ, ਆਪ ਹੀ ਕਰ ਲਓ ਯਾਰ।
ਐਂ ਤਾਂ ਯਾਰ ਉਹ ਆਪਣੇ ਮਸ਼ੀਨ ਵਿਹਲੀ ਖੜੀ ਆ ਰੂਪ ਦੀ, ਉਹਦੇ ਫੋਨ 'ਤੇ ਫੋਨ ਆਉਂਦੇ ਆ।
ਅੱਛਾ ਯਾਰ, ਕਿਆ ਬਾਤ ਆ ਯਾਰ,
ਓਏ ਐਂ ਤਾਂ ਕੋਈ ਚੱਕਰ ਹੀ ਨਹੀਂ, ਪਰ ਆਪਾਂ ਕੋਈ ਨਾ ਯਾਰ, ਜਿਹੜੇ ਬੰਦੇ ਨੂੰ ਨਾਲੇ ਪਹਿਲਾਂ ਕਿਹਾ ਉਹਦਾ ਹੀ ਮਾਨਦਾਨ ਰੱਖਣਾ ਪੈਂਦਾ।
ਉਹ ਬੰਦਾ ਤਾਂ ਪਿੰਡ ਦਾ ਨਹੀਂ ਆਉਂਦਾ ਯਾਰ,
ਲੱਗਦਾ ਤਾਂ ਹੈ।
ਲੈ ਉਹ ਬੈਠਾ ਜਟਵੈੜ, ਕੰਮ ਕਰਾ ਲੈਂਦੇ ਆ, ਪੈਸੇ ਦੇਣ ਦਾ ਨਾਂ ਨਹੀਂ ਲੈਂਦੇ, ਦਿਹਾੜੀਆਂ ਇਹਨਾਂ ਦੇ ਜਿੰਨੀਆਂ ਮਰਜ਼ੀ ਲਾ ਦਿਓ।
ਪਾਲਾ ਲੱਗਦਾ ਯਾਰ।
ਹਾਂ ਲੱਗਦਾ ਤਾਂ ਮੈਨੂੰ ਵੀ ਆ, ਇਹ ਪੈਸੇ ਲੈਣ ਆਉਂਦਾ ਹੋਊਗਾ। 5000 ਪਹਿਲਾਂ ਲੈ ਗਿਆ, ਹੁਣ ਕਹਿੰਦਾ ਖਰੇ ਰਿਸ਼ਤੇਦਾਰੀ 'ਚ ਵਿਆਹ, 10,000 ਰੁਪਈਆ ਹੋਰ ਦੇ।
ਅੱਛਾ ਯਾਰ,
ਉਹ ਰਿਸ਼ਤੇਦਾਰੀ 'ਚ ਵਿਆਹ ਬੂਆ ਕਹਿੰਦਾ 10,000 ਹੁਣ ਮੰਗਦਾ, ਕਹਿੰਦਾ ਦਿਹਾੜੀਆਂ ਦੁੜੀਆਂ ਕਟਾ ਦੂੰਗਾ।
ਅੱਛਾ।
ਪਰ ਇਹਨਾਂ ਦਾ ਲੈਣ ਦੇਣ ਸਾਲਾ ਮਾੜਾ ਹੀ ਆ।
ਉਹ ਕਿਵੇਂ ਚਾਚਾ, ਕਿਵੇਂ ਆ?
ਉਹ ਠੀਕ ਹੈ ਠੀਕ ਹੈ ਠੀਕ ਹੈ।
ਉਹ ਕੰਮ ਤਾਂ ਕਰ ਦਿੰਦਾ ਆਪਣਾ।
ਵਾਹਿਗੁਰੂ। ਅੱਛਾ ਗੱਲ ਸੁਣ,
ਉਹ ਯਾਰ ਮੈਂ ਕਹਿੰਦਾ ਸੀ ਉਹ ਆਪਣੇ ਦੇ ਦਿੰਦਾ ਜਿਹੜੀਆਂ ਦਿਹਾੜੀਆਂ ਲੱਗੀਆਂ ਸੀ, ਪੈਸੇ ਤਾਂ ਦੇ ਦਿੰਦਾ।
ਉਹ ਪੈਸੇ ਤੇਰੇ ਅੱਗੇ ਮੁੱਕਰਿਆ ਕਦੇ? ਉਹ ਪੈਸਿਆਂ ਨੂੰ ਤੈਨੂੰ ਕਦੋਂ ਜਵਾਬ ਦਿੱਤਾ ਕਦੇ? ਓਏ ਅੱਗੇ ਵੀ ਤੂੰ ਲਿਆਂਦਾ ਹੀ ਰਿਹਾ, ਜੇ ਵੱਧ ਮੰਗੇ ਤੇ ਦੇ ਦੇਈਦੀ ਐ।
ਉਹ ਜਿਹੜੇ ਬਣਦੇ ਉਹ ਤਾਂ ਦੇ ਦੇ।
ਉਹ ਯਾਰ ਕੱਲ੍ਹ ਨੂੰ ਕਣਕ ਵੱਢਾਂਗੇ, ਮੈਂ ਤਾਂ ਯਾਰ ਆੜ੍ਹਤੀ ਕੋਲ ਨਹੀਂ ਗਿਆ ਗਾ। ਅਤੇ ਦੂਜਾ ਤੂੰ ਵੱਧ ਲੈ ਜੀ ਯਾਰ, ਭਾਵੇਂ ਤੂੰ ਭਾਵੇਂ ਗੁੱਟੀ ਲੈ ਜੀ।
ਮੈਨੂੰ ਪੂਰੇ ਮਿਲਣ ਦੀ ਆਸ ਨਹੀਂ।
ਉਹ ਤੂੰ ਗੁੱਟੀ ਲੈ ਜੀ ਭਾਵੇਂ, ਤੇਰੇ ਤੋਂ ਭੱਜੇ ਥੋੜ੍ਹੀ ਆ।
ਉਹ ਯਾਰ ਆਏਂ ਨਾ, ਕੀ ਤੁਹਾਡਾ ਹਿਸਾਬ ਕਿਤਾਬ?
ਕਰਦਾ ਰੁਕ ਕੇ।
ਕਿਉਂ ਮੰਨਦਾ ਵਿੱਕੀ ਆਪਣੀ ਚੜ੍ਹਾਈ ਨੂੰ? ਹੈਂ, ਐਵੇਂ ਨਹੀਂ ਗੱਲਾਂ ਹੁੰਦੀਆਂ।
ਪੂਰੀ ਆ ਬਾਈ, ਮੰਨਦੇ ਆ ਯਾਰ।
ਪੂਰੀ ਹੈ ਨਾ, ਐਵੇਂ ਨਹੀਂ ਗੱਲਾਂ ਹੁੰਦੀਆਂ ਗੀਆਂ।
ਹਾਂ
ਸੁਣ ਗਿਆ ਨਾ?
ਇਹ ਤਾਂ ਹੈ।
ਚੱਲ ਚੰਗਾ ਫਿਰ, ਮੈਨੂੰ ਵੀ ਫੋਨ ਜਿਹੇ ਆਈ ਜਾਂਦੇ ਯਾਰ।
ਚੱਲ ਠੀਕ ਆ, ਮਿਲਦੇ ਆ। ਫੋਨ ਜੇ ਬਹੁਤ ਆਈ ਜਾਂਦੇ ਘਰੋਂ।
ਠੀਕ ਆ ਬਾਈ, ਠੀਕ ਆ।
ਚੱਲ ਫੇਰ ਮਿਲਦੇ ਕਦੇ। ਕਿੱਦਾਂ ਪਾਲੇ?
ਉਹ ਠੀਕ ਆ ਠੀਕ ਆ, ਕਿਵੇਂ ਬੈਠਾ ਜੀ ਜਟਵੈੜ ਕੋਲੇ?
ਹੋਰ
ਹੋਰ ਠੀਕ ਆ ਬਾਈ?
ਹਾਂ ਬਈ ਕਿਵੇਂ ਆ, ਕਿੱਧਰ ਚੱਲਿਆ?
ਬਈ ਕਿਵੇਂ ਆ? ਕਿੱਦਾਂ? ਬਰਾੜ ਕੋਲੇ ਚੱਲਿਆ ਸੀ।
ਉਹ ਬਰਾੜ ਕੋਲੇ ਕੀ ਕੰਮ ਆ?
ਹਾਂ, ਪੈਸੇ ਲੈਣੇ ਸੀ ਉਹਦੇ ਕੋਲੋਂ। ਹਾਂ,
ਮਸ਼ੀਨ ਦੇ ਪੈਸੇ ਲੈਣੇ ਆ?
ਝੋਨਾ ਵੱਢਿਆ ਸੀ ਉਹਦਾ,
ਮੈਨੂੰ ਤਾਂ ਕਹਿੰਦਾ ਪੈਸੇ ਹੈ ਹੀ ਨਹੀਂ।
ਤੇ ਮੈਨੂੰ ਕਹਿੰਦਾ ਲੈ ਜਾ ਯਾਰ,
ਅੱਛਾ ਯਾਰ, ਪੈਸੇ ਦੇਣੇ ਉਹਨੇ ਤੇਰੇ?
ਤੇ ਹੋਰ ਮੈਂ ਤਾਂ ਉਹ ਦਿਹਾੜੀਆਂ ਦੇ ਪੈਸੇ ਲੈਣੇ ਯਾਰ।
ਤੇ ਮੈਂ ਆਪ ਪੈਸੇ ਲੈਣੇ ਯਾਰ,
ਉਹਦਾ ਕਹਿੰਦਾ ਸੀ ਪਾਲਾ ਮੇਰੇ ਤੋਂ,
ਤੇਰੀ ਮਸ਼ੀਨ ਦੇ ਕਦੋਂ ਕਦੇ ਰਹਿੰਦੇ ਬਈ?
ਮੇਰੇ ਤਾਂ ਝੋਨੇ ਵੇਲੇ ਦੇ ਰਹਿੰਦੇ ਆ।
ਝੋਨੇ ਵੇਲੇ ਦੇ?
ਹਾਂ,
ਮੇਰੀ ਗੱਲ ਸੁਣ, ਮੈਨੂੰ ਕਹਿੰਦਾ ਪਾਲਾ ਮੇਰੇ ਤੋਂ 10,000 ਐਡਵਾਂਸ ਲੈ ਗਿਆ ਤੇ 5,000 ਹੋਰ ਲੈਣ ਆਇਆ।
ਬਈ ਪੈਸੇ ਭੁੱਲ ਜਾ, ਉਹ ਨਹੀਂ ਦਿੰਦਾ। ਲੈ ਦੱਸ ਬਈ, ਉਹ ਦਿਹਾੜੀਆਂ ਲਵਾ ਕੇ ਪੈਸੇ ਦਿੰਦਾ ਨਹੀਂ।
ਹੋਰ
ਤੇ ਮੈਨੂੰ ਕਹਿੰਦਾ ਆ ਜਾ ਵੀ ਮੇਰੇ ਤੋਂ ਪੈਸੇ ਲੈ ਜਾ।
ਉਹ ਭਰਾਵਾ ਉੱਤੋਂ ਦੇ ਫੁਕਰੇ ਦੀਆਂ ਗੱਲਾਂ ਸੁਣ, ਐਤਕੀ ਕਹਿੰਦਾ ਜੌਂਡੀਅਰ ਲੈਣਾ। ਗੱਲਾਂ ਜੌਂਡੀਅਰ ਦੀਆਂ, ਦਿਹਾੜੀਆਂ ਤੁਹਾਡੀਆਂ ਨਹੀਂ ਦਿੱਤੀਆਂ।
ਲੈ ਜਾਓ ਢੇਰ ਦੀ ਗੱਲ।
ਉਹ ਕਿੱਥੋਂ ਲੈ ਲੂਗਾ ਦਿਹਾੜੀਆਂ ਦੇ ਪੈਸੇ ਤਾਂ ਦਿੰਦਾ ਨਹੀਂ।
ਵੇਖ ਲੈ ਯਾਰ, ਕਮਾਲ ਹੋ ਗਈ ਬੰਦੇ ਦੀ।
ਚਲੋ
ਬਾਕੀ ਖੇਤ ਹੀ ਆ ਭਰਾਵਾ, ਕਰਿਆ ਜਾ ਕੇ ਗੱਲ ਉਹਦੇ ਨਾਲ।
ਚੱਲ ਬਈ ਕਰਿਆ ਗੱਲ, ਵੇਖੀ ਦੇਖੀ ਜਾਊ।
ਚੱਲ ਠੀਕ ਆ ਬਈ, ਠੀਕ ਆ
ਲੈ ਕੇ ਨਿਕਲੀ
ਆ ਲੈ ਲਾ ਲੈ ਲਾ
ਬਾਈ ਜੀ।
ਆਈ ਨਾ, ਗਿਣ ਗਿਣ ਵੰਡੀ ਜਾਂਦਾ।
ਜਾ ਕੇ ਪੈਸੇ।
ਬਰਾੜ ਕੀ ਹਾਲ ਆ ਬਾਈ?
ਹਾਂ, ਕੀ ਹਾਲ ਆ ਸਿਰੇ?
ਵਧੀਆ ਜੀ।
ਉਹ ਤੈਨੂੰ ਯਾਦ ਹੀ ਕਰੀ ਜਾਂਦਾ ਸੀ, ਤੇ ਨਾਲੇ ਮੈਂ ਤੈਨੂੰ ਕਿਹਾ ਸੀਗਾ ਫੋਨ 'ਤੇ, ਉਹ ਤਾਂ ਮੈਂ ਚੱਲ ਤੈਨੂੰ ਕਹਿ ਤਾ ਵੀ ਪੈਸੇ ਲੈ ਜੀ, ਉਹ ਦੇ ਦਿਆਂ ਇਕੱਠੇ ਯਾਰ। ਨਾਲੇ ਤੇਰੇ ਆਹ ਮਸ਼ੀਨ ਲਿਆ ਕੇ ਲਾ ਤੂੰ, ਆਹ ਵੱਢ ਕੇ ਪਾਸਿਓਂ ਰੱਖੀ ਬੈਠਾ ਤੇਰੀ ਝਾਕ 'ਤੇ। ਇਹ ਯਾਰ ਵੀ ਆਪਣੀ ਕਣਕ ਤੈਨੂੰ ਪਤਾ ਹੀ ਪਈ ਆ, ਤੇ ਤੂੰ ਦੱਸ ਵੀ ਮਸ਼ੀਨ ਕਦੋਂ ਲਾਏਂਗਾ?
ਮਸ਼ੀਨ ਤਾਂ ਬਈ ਵੱਢੀ ਜਾਂਦੀ ਆ, ਠੀਕ ਆ।
ਅੱਛਾ, ਹਾਂ ਹਾਂ,
ਨਾਲੇ ਮੈਂ ਤਾਂ ਆਇਆ, ਇਹ ਮੇਰਾ ਪਿਛਲਾ ਹਿਸਾਬ ਦੇ ਦਿੰਦਾ, ਕਰ ਦਿੰਦਾ।
ਇਕੱਠੇ ਦੇ ਦਾਂਗੇ।
ਨਹੀਂ ਇਕੱਠੇ ਨਹੀਂ ਯਾਰ, ਉਹ ਮੈਂ ਕਹਿੰਦਾ ਸੀ ਆਪਣੇ ਪਿਛਲੇ ਪੈਸੇ ਦੇ ਦਿੰਦਾ, ਇਹ ਨਿਬੜ ਜਾਂਦਾ, ਅਗਲਾ ਫੇਰ ਕਰ ਲੈਂਦੇ।
ਹਾਂ ਓਏ ਐਤਕੀ ਯਾਰ ਆਹ ਬਸ ਉਹ ਜਾਇਆ ਨਹੀਂ ਗਿਆ ਸ਼ਹਿਰ, ਇਕੱਠੇ ਲੈ ਜੀ, ਉਹ ਗੁੱਟੀ ਲੈ ਜੀ ਯਾਰ।
ਬਾਈ ਤੈਨੂੰ ਟੇਕਿਆ ਮੱਥਾ, ਸਾਥੋਂ ਨੀ ਵੱਢੀ ਜਾਣੀ ਤੇਰੀ ਕਣਕ, ਤੇਰੇ ਤਾਂ ਕੋਈ ਪੱਠੇ ਵੱਢਣ ਨਹੀਂ ਆਉਂਦਾ।
ਹੈਂ,
ਦੇਖ ਮੱਥੇ ਤੇ ਹੱਥ ਰੱਖ ਕੇ ਬੈਠਾ, ਉਦੋਂ ਫੁਕਰੀਆਂ ਨਹੀਂ ਮਾਣ ਸੀ ਇਹਦੀਆਂ।
ਕੀ ਗੱਲ ਆ? ਅੱਛਾ,
ਕੀ ਗੱਲ ਹੋ ਗਈ ਬਰਾੜ ਸਿਆਂ?
ਗੱਲ ਕਰੀ ਯਾਰ, 4 ਦਿਨ ਹੋ ਗਏ ਆ ਵੱਢ ਕੇ ਰੱਖੀ ਬੈਠਾ ਪਾਸਿਆਂ ਸੋ ਘੇਰੇ ਘੁਰੇ ਜੇ, ਆ ਵੱਟ ਵੀ ਵੱਢ ਕੇ ਰੱਖੀ ਆ।
ਅਹਾਂ ਅਹਾਂ।
ਕਮੈਨ ਵਾਲਾ ਰੋਜ਼ ਹੀ ਲਾਰੇ ਲੱਪੇ ਲਾਰੇ ਲੱਪੇ, ਇੰਨੀਆਂ ਮਸ਼ੀਨਾਂ ਫਿਰਦੀਆਂ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕੱਸ ਕਾਹਦਾ ਪਿਆ ਪਿਆ ਸਾਲਾ।
ਅੱਛਾ ਯਾਰ,
ਮੇਰੀ ਗੱਲ ਸੁਣ, ਹੱਕ ਨਾ ਰੱਖਿਆ ਕਰ ਕਿਸੇ ਦਾ।
ਉਹ ਹੱਕ ਕਿਹਦੇ ਰੱਖੇ ਯਾਰ ਐਵੇਂ ਮੈਂ।
ਬਾਪੂ ਪਾਲਾ ਮੈਨੂੰ ਕਹਿੰਦਾ ਇਹਨੇ ਮੇਰੇ ਵੀ ਪੈਸੇ ਦੇਣੇ ਆ। ਗੁੱਸਾ ਨਾ ਕਰੀ ਬਈ, ਤੂੰ ਮੈਨੂੰ ਆਖਿਆ 10,000 ਰੁਪਈਆ, ਉਹਨੇ ਮੈਥੋਂ ਐਡਵਾਂਸ ਲਿੱਤਾ, ਉਲਟਾ ਉਹਨੇ 10,000 ਰੁਪਈਆ ਇਸ ਤੋਂ ਦਿਹਾੜੀਆਂ ਲੈਣੀਆਂ ਸੀ।
ਅੱਛਾ,
ਉਦੋਂ ਤਾਂ ਇਹਦੀਆਂ ਫੁਕਰੀਆਂ ਨਹੀਂ ਮਾਣ ਸੀ, ਜੌਂਡੀਅਰ ਦੀ ਗੱਲ ਤੋਂ ਥੱਲੇ ਪੈਰ ਨਹੀਂ ਲਾਉਂਦਾ ਸੀ। ਜੌਂਡੀਅਰ ਹੀ ਲੈਣਾ ਜੀ ਅਸੀਂ, ਜੌਂਡੀਅਰ ਤੇ ਚੜਿਆ ਸੀ।
ਉਹ ਯਾਰ ਫਸਲ ਹੁਣ ਮੌਕੇ ਤੇ ਆਈ ਪਈ ਆ, ਹੁਣ ਇਹਦਾ ਤੁਸੀਂ ਦੱਸੋ ਨਾਲ ਕੋਈ।
ਗੱਲ ਬਾਈ ਲੋਕਾਂ ਦੀ, ਜਿਹੜਾ ਕਿਸੇ ਗਰੀਬ ਦਾ ਹੱਕ ਬਣਦਾ ਹੱਕ ਦੋ, ਹੈ ਕਿ ਨਹੀਂ ਬਾਪੂ?
ਉਹ ਦਿਓ। ਹੂੰ।
ਉਹ ਮੈਂ ਕਿਹਦੇ ਰੱਖ ਲਈ ਯਾਰ, ਮੈਂ ਤਾਂ ਹਰੇਕ ਦਾ ਹੱਕ ਦਿੰਦਾ ਹੁਣ।
ਗਲਤੀ ਕਰੋ ਨਾ ਨਾ।
ਉਹ ਤੂੰ ਮੇਰਾ ਹੱਲ ਕਰ, ਭਾਵੇਂ ਤੂੰ ਆਪਦੀ ਜ਼ਿੰਮੇਵਾਰੀ ਲੈ ਤੇ ਮੇਰੀ ਕਣਕ ਵਢਾ ਦੇ।
ਨਾ ਬਾਈ, ਤੇਰੀ ਜ਼ਿੰਮੇਵਾਰੀ 'ਚ ਨਹੀਂ ਪੈ ਸਕਦੇ। ਜਦੋਂ ਤੂੰ ਪਹਿਲਾਂ ਨਹੀਂ ਕਿਸੇ ਦਾ ਹੱਕ ਦਿੱਤਾ ਹਨਾ, ਸਾਨੂੰ ਕੀ ਪਤਾ ਅਸੀਂ ਤੈਨੂੰ ਜ਼ਿੰਮੇਵਾਰੀ ਤੇ ਬੰਦਾ ਦੇ ਦਈਏ, ਮੁੜ ਕੇ ਉਹ ਸਾਡੇ ਮਗਰ ਮਗਰ ਫਿਰਦਾ ਰਹੇ।
ਹੂੰ। ਮੁੜ ਕੇ ਸਾਨੂੰ ਖਿੱਚੀ ਫਿਰ ਉਹ,
ਉਹ ਗੱਲ ਤਾਂ ਸਹੀ ਆ ਵੀ ਗਲਤੀ ਇਨਸਾਨ ਤੋਂ ਹੋ ਜਾਂਦੀ ਹੈ, ਪਰ ਮੈਂ ਥੋੜ੍ਹਾ ਜ਼ਿਆਦਾ ਹੀ ਪੈਰ ਛੱਡ ਗਿਆ ਸੀ।
ਭਰਾ ਮੇਰਿਆ, ਸਿਆਣੇ ਕਹਿੰਦੇ ਆ ਜੇ ਇਹਦਾ ਤਾਂ ਮੁੜ ਕੇ ਕੁਛ ਨਹੀਂ ਬਣਦਾ, ਜੇ ਮੈਂ ਆਹ ਕਰ ਲੈਂਦਾ, ਬਾਅਦ ਮੇ ਤਾਂ ਪਛਤਾਵਾ ਰਹਿ ਜਾਂਦਾ ਬੰਦੇ ਕੋਲ।
ਆਹ ਪਛਤਾਵਾ ਤਾਂ ਮੈਨੂੰ ਵੀ ਬਾਈ, ਪਰ ਲੱਗ ਗਏ ਕਰਨ ਨੂੰ ਹੱਥ।
ਆ ਤੇਰੇ ਵਰਗੇ ਬੰਦਿਆਂ ਕਰਕੇ ਬਾਪੂ ਵਰਗੇ ਕਿਸਾਨ ਵਿਚਾਰੇ ਬਦਨਾਮ ਹੋ ਜਾਂਦੇ ਆ,
ਮੁੜ ਕੇ ਸਾਡਾ ਵੀ ਜਾਂਦਾ ਕੰਮ।
ਬਦਨਾਮ ਹੁੰਦੇ ਆ।
ਹੂੰ।
ਨਹੀਂ, ਅੱਜ ਤੋਂ ਬਾਅਦ ਨਹੀਂ ਗਲਤੀ ਹੁੰਦੀ।
ਚਲੋ ਅਹਿਸਾਸ ਹੋਇਆ।
ਚਲੋ ਠੀਕ ਆ।